ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala ਤੇ ਹੋ ਗਿਆ ਆਪਾਂ ਲਾਈਵ, ਤੇ ਤੁਸੀਂ ਵੀ ਕਰ ਦਿਓ ਸ਼ੇਅਰ। ਤੇ ਬੜੀ ਜ਼ਰੂਰੀ ਜਾਣਕਾਰੀ ਆ ਟਰੱਕਾਂ ਵਾਲੇ ਵੀਰਾਂ ਵਾਸਤੇ, ਘੋੜਿਆਂ ਵਾਲੇ ਵੀਰਾਂ ਵਾਸਤੇ, ਜਿਹੜੇ ਟਰਾਂਸਪੋਰਟਰ ਵੀਰ ਹੈ ਚਾਹੇ ਡਰਾਈਵਰ ਵੀਰ ਹੈ, ਉਹਨਾਂ ਵਾਸਤੇ ਇੱਕ ਜ਼ਰੂਰੀ ਜਾਣਕਾਰੀ ਦੇਣ ਲੱਗੇ ਆ ਜੀ। ਤੇ ਆਜੋ ਮੇਰਾ ਵੀਰ, ਸ਼ੇਅਰ ਕਰੀ ਚੱਲੋ। ਜਿੰਨੇ ਵੀ ਡਰਾਈਵਰ ਵੀਰ ਹੈ, ਟਰਾਂਸਪੋਰਟਰ ਵੀਰ ਹੈ, ਘੋੜਿਆਂ ਵਾਲੇ ਵੀਰ ਹੈ ਤੇ ਜਾਂ ਕੋਈ ਹੋਰ ਨਿੱਕਾ ਕੋਈ ਕਮਰਸ਼ੀਅਲ ਸਾਧਨ ਚਲਾਉਂਦੇ ਆ, ਤੁਹਾਡੇ ਵਾਸਤੇ ਜ਼ਰੂਰੀ ਜਾਣਕਾਰੀ ਹੈ ਜੀ। ਅਸੀਂ ਖੜੇ ਆ ਤਪੇ ਹਰਮਨ ਮੋਟਰਜ਼ ਵਾਲਿਆਂ ਦੇ, ਤਪੇ ਮੇਨ ਰੋਡ ਦੇ ਉੱਤੇ, ਬਰਨਾਲਾ ਰੋਡ ਤੇ। ਤੇ ਕੰਮ ਦੀ ਗੱਲ ਇਹ ਆ, ਬਾਈ ਹੋਰਾਂ ਕੋਲੇ ਕੈਸ਼ਲੈਸ ਬੀਮੇ ਤੁਸੀਂ ਕਿਸੇ ਵੀ ਕੰਪਨੀ ਦੇ, ਚਾਹੇ ਤੁਹਾਡਾ ਘੋੜਾ ਟਾਟਾ ਦਾ, ਭਾਰਤ ਬੈਂਜ ਦਾ ਤੇ ਅਸ਼ੋਕਾ ਲੇਲੈਂਡ ਦਾ, ਕਿਸੇ ਵੀ ਕੰਪਨੀ ਦਾ, ਆਪਾਂ ਬਾਈ ਹੋਰਾਂ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਤੁਹਾਨੂੰ ਦਿਖਾ ਦਈਏ ਅਸੀਂ ਸਾਰਾ ਸਿਸਟਮ। ਮੇਰਾ ਵੀਰ ਸ਼ੇਅਰ ਕਰੀ ਚੱਲੋ, ਫਾਇਦਾ ਕਿਸੇ ਵਿੱਚ। ਜਿਹੜੇ ਟਰੱਕਾਂ ਵਾਲੇ ਵੀਰ ਆ ਨਾ, ਤੁਹਾਨੂੰ ਉਹਨਾਂ ਦੇ ਪਤਾ ਹੀ ਆ ਹਨਾ, ਵਿੱਚ ਵਿਚਾਰੇ ਜਿਹੜੇ ਇੱਕ ਅੱਧੀ ਗੱਡੀ ਵਾਲੇ ਹੁੰਦੇ ਆ, ਹਾਲਾਤ ਕਈ ਵਾਰੀ ਇਹੋ ਜਿਹੇ ਹੁੰਦੇ ਆ, ਤੁਹਾਨੂੰ ਪਤਾ ਖਰਚੇ ਵਾਲੇ ਹੁੰਦੇ ਆ, ਤੇ ਰੱਬ ਨਾ ਕਰੇ ਜਦੋਂ ਐਕਸੀਡੈਂਟ ਹੋ ਜਾਏ ਫਿਰ ਸੁੱਝਦਾ ਨਹੀਂ ਕੁਛ ਵੀ ਕਿੱਧਰ ਨੂੰ ਜਾਈਏ, ਕਿੱਥੇ ਫਾਇਦਾ ਹੋਊ, ਕਿੱਥੇ ਨੁਕਸਾਨ ਹੋਊ। ਤੇ ਉਹ ਤਾਂ ਕਰਕੇ ਅਸੀਂ ਇਹ ਵੀਡੀਓ ਬਣਾਉਣ ਲੱਗੇ ਆ। ਲੈ ਫੜੀ ਵੀਰੇ ਮੋਬਾਈਲ ਤੇ ਬਾਈ ਨਾਲ ਆਪਾਂ ਕਰੀਏ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਬਾਈ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜਮਾ। ਅੱਛਾ, ਆਪਾਂ ਪਹਿਲਾਂ ਤਾਂ ਲੋਕੇਸ਼ਨ ਦੱਸ ਦਈਏ ਬਾਈ, ਸਹੀ ਖੜੇ ਕਿੱਥੇ ਆ?
ਲੋਕੇਸ਼ਨ ਬਾਈ ਜੀ ਆਪਾਂ ਖੜੇ ਆਂਗੇ ਬਠਿੰਡਾ ਬਰਨਾਲਾ ਰੋਡ, ਨੇੜੇ ਅੜੀਸਰ ਗੁਰਦੁਆਰਾ ਸਾਹਿਬ।
ਹਾਂ
ਅੜੀਸਰ ਗੁਰਦੁਆਰਾ ਸਾਹਿਬ ਆਪਣੇ ਤੋਂ 3 ਕਿਲੋਮੀਟਰ ਰਹਿ ਜਾਂਦਾ ਹੈਗਾ।
ਠੀਕ ਹੈ, ਤਪੇ ਤੋਂ ਬਰਨਾਲੇ ਵਾਲੀ ਸਾਈਡ।
ਤਪੇ ਤੋਂ ਬਰਨਾਲੇ ਵਾਲੀ ਸਾਈਡ, ਤਪੇ ਤੋਂ 2 ਕਿਲੋਮੀਟਰ ਆਂਗੇ ਜੀ ਆਪਾਂ।
ਹਾਂ ਬਾਈ, ਨੰਬਰ ਨੋਟ ਕਰ ਲਓ, ਕਈ ਵਾਰ ਨਾ ਫੇਸਬੁੱਕ ਕਹਿੰਦੇ ਉੱਪਰੋਂ ਨੰਬਰ ਕੱਟ ਦਿਓ ਜਾਂ ਨਾ ਪਾਓ। 970060 0 ਪੂਰਾ 405, ਠੀਕ ਹੈ, ਤੇ 78891 69562, ਇਹ ਤੁਸੀਂ ਨੋਟ ਕਰ ਲਓ। ਅੱਛਾ ਬਾਈ, ਆਪਣੇ ਕੋਲੇ ਜਿਹੜੇ ਕਮਰਸ਼ੀਅਲ ਸਾਧਨ ਹੈ, ਘੋੜੇ ਆ ਜਿਵੇਂ, ਕਿਸੇ ਕੰਪਨੀ ਦਾ?
ਹਾਂਜੀ, ਕਿਸੇ ਟਾਟਾ, ਅਸ਼ੋਕ ਲੇਲੈਂਡ, ਮਹਿੰਦਰਾ, ਭਾਰਤ ਬੈਂਜ, ਕਿਸੇ ਕੰਪਨੀ, ਆਈਸ਼ਰ ਦੀ ਗੱਡੀ ਹੋ ਗਈ, ਕੋਈ ਗੱਡੀ ਹੈਗੀ ਵੀਰ ਜੀ ਕਮਰਸ਼ੀਅਲ ਜਿਹੜੀ ਭਾੜੇ ਲਈ ਆਹ ਚੱਲਦੀਆਂ ਨੇਗੀਆਂ ਜੀ, ਘੋੜੇ ਆ ਗਏ, 10 ਚੱਕੀਆਂ, 12 ਚੱਕੀਆਂ, ਕੈਂਟਰ ਆ ਗਏ, ਬੱਸਾਂ ਆ ਗਈਆਂ, ਇਹ ਗੱਡੀਆਂ ਦਾ ਕੰਮ ਆਪਣੀ ਵਰਕਸ਼ਾਪ ਦੇ ਵਿੱਚ ਵਧੀਆ ਤਸੱਲੀ ਬਖਸ਼ ਕੈਸ਼ਲੈਸ ਦੀ ਸਹੂਲਤ ਦੇ ਨਾਲ ਹੁੰਦਾ ਬਾਈ ਜੀ।
ਹਾਂ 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 ਹਾਂ, ਉਧਰ ਆ ਜਾ ਮੁਰੇ। ਹਾਂ, ਕਮਰਸ਼ੀਅਲ ਇਹ ਕਿਰਾਏ ਵਾਸਤੇ, ਠੀਕ ਹੈ, ਠੀਕ ਹੈ। ਹਾਂ, ਕੈਸ਼ਲੈਸ। ਅੱਛਾ ਵੀਰੇ, ਔਰ ਕੈਸ਼ਲੈਸ ਦੇ ਵਿੱਚ ਟਾਈਮ ਬਾਉਂਡ ਹੋ ਜਾਂਦਾ ਕਈ ਵਾਰੀ ਟਾਈਮ?
ਬਿਲਕੁਲ ਬਾਈ ਜੀ, ਬਿਲਕੁਲ ਆਪਾਂ ਟਾਈਮ ਬਾਉਂਡ ਕੰਮ ਕਰਦੇ ਆਂ। ਦੇਖੋ ਗੱਡੀ ਦਾ ਕੀ ਹੈਗਾ, ਲੱਖ।
ਜਿਹੜਾ ਤੁਸੀਂ ਸਮਾਨ ਪਾਓਗੇ, ਸੌਰੀ ਮੈਂ ਤੁਹਾਨੂੰ ਟੋਕੇ, ਜਿਹੜਾ ਸਮਾਨ ਪਾਓਗੇ ਓਰੀਜਨਲ ਟਾਟਾ ਦਾ ਹੋਊ?
ਹਾਂਜੀ, ਜਿਹੜੀ ਗੱਡੀ ਅਸ਼ੋਕ ਲੇਲੈਂਡ ਹੈ ਜੀ, ਉਹਨਾਂ ਨੂੰ ਅਸ਼ੋਕ ਲੇਲੈਂਡ ਦਾ ਬਕਾਇਦਾ ਜਦੋਂ ਗੱਡੀ ਅੰਦਰ ਆਉਂਦੀ ਹੈ ਜੀ, ਉਹਨਾਂ ਨਾਲ ਬਕਾਇਦਾ ਅਸੀਂ ਹਰ ਚੀਜ਼ ਦੀ ਲਿਖਤ ਕਰਦੇ ਆਂ ਵੀ ਤੁਹਾਡੀ ਗੱਡੀ ਜੀ ਇੰਨੇ ਮਾਡਲ ਆ, ਤੁਹਾਨੂੰ ਆਹ ਚੀਜ਼ ਨਵੀਂ ਪਾ ਕੇ ਦਿੱਤੀ ਜਾਊ, ਆਹ ਚੀਜ਼ ਪੁਰਾਣੀ ਪਾ ਕੇ ਦਿੱਤੀ ਜਾਊ।
ਓਰੀਜਨਲ। ਹਾਂਜੀ, ਠੀਕ ਹੈ, ਹਾਂ ਠੀਕ ਹੈ। ਐਂ ਦੇਖ ਕੇ ਤੁਸੀਂ ਦੱਸ ਦੇਣਾ ਭਾਈ ਆਹ ਚਾਸੀ ਜਿਵੇਂ।
ਬੀਮਾ, ਹਾਂ ਬਿਲਕੁਲ ਬਿਲਕੁਲ ਜੀ, ਬੀਮਾ ਕੰਪਨੀ ਦੀ ਅਪਰੂਵਲ ਦੇ ਨਾਲ, ਗਾਹਕ ਦੀ ਤੇ ਬੀਮਾ ਕੰਪਨੀ ਦੀ ਸਹਿਮਤੀ ਦੇ ਨਾਲ ਚੀਜ਼ ਪਾਈ ਜਾਂਦੀ ਹੈ ਜੀ।
ਠੀਕ ਹੈ, ਹਾਂ
ਅਸੀਂ ਕੋਈ ਆਪਦੀ ਮਰਜ਼ੀ ਨਾਲ ਕੋਈ ਚੀਜ਼ ਨਹੀਂ ਪਾ ਕੇ।
ਠੀਕ ਹੈ। ਜਦੋਂ ਅਪਰੂਵਲ ਆ ਗਈ ਉਦੋਂ ਤੋਂ ਟਾਈਮ ਸ਼ੁਰੂ ਹੋ ਗਿਆ।
ਹਾਂਜੀ ਹਾਂ, ਜਦੋਂ ਬੀਮਾ ਕੰਪਨੀ ਨੇ ਅਪਰੂਵਲ ਦਿੱਤੀ ਸਾਨੂੰ ਕੰਮ ਸ਼ੁਰੂ ਕਰਨ ਦੀ, ਉਹ ਤੋਂ ਗੱਡੀ ਦਾ ਟਾਈਮ ਸ਼ੁਰੂ ਹੋ ਜਾਂਦਾ।
ਹਾਂ ਹਾਂ
ਹੁਣ ਆਹ ਗੱਡੀ ਆਈ ਹੈ ਜੀ, ਐਕਸੀਡੈਂਟ ਕੱਲ ਆਈ ਹੈ ਗੱਡੀ ਇਹ, ਇਹਦਾ ਐਸਟੀਮੇਟ ਬਣ ਕੇ ਜਾਊਗਾ ਸੋਮਵਾਰ ਨੂੰ, ਬੀਮਾ ਕੰਪਨੀ ਸਰਵੇਅਰ ਸਾਹਿਬ ਭੇਜਣਗੇ, ਸਰਵੇਅਰ ਸਾਹਿਬ ਆ ਕੇ ਸਾਨੂੰ ਦੱਸਣਗੇ ਵੀ ਇਹਦੇ ਚ ਆਹ ਚੀਜ਼ਾਂ ਚੇਂਜ ਕਰ ਲਓ, ਉਹ ਓਕੇ ਕਰਕੇ ਜਾਣਗੇ।
ਹਾਂਜੀ,
ਉਸ ਤੋਂ ਬਾਅਦ ਅਸੀਂ 15 ਤੋਂ 17 ਦਿਨਾਂ ਦੇ ਵਿੱਚ ਇਹ ਗੱਡੀ ਓਕੇ ਕਰਕੇ ਰੋਡ ਤੇ ਸਟਾਰਟ ਕਰਕੇ ਚੜਾ ਦਾਂਗੇ।
ਮੈਂ ਕਿਤੇ ਠੀਕ ਹੈ।
ਹਾਂਜੀ ਹਾਂ,
ਅੱਛਾ, ਸਮਾਨ ਵੀ ਓਰੀਜਨਲ ਪਾਉਣਾ ਤੇ ਕੈਸ਼ਲੈਸ, ਪੈਸਾ ਵੀ ਨਹੀਂ ਕੋਈ ਲੱਗਣਾ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ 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 ਬਾਈ ਜੀ, ਇਹ ਵੀ ਬੀਮਾ ਕੰਪਨੀ ਦੀ ਅਪਰੂਵਲ ਵਾਲਾ ਕੰਮ ਹੀ ਹੁੰਦਾ।
ਠੀਕ ਹੈ, ਜਿਵੇਂ ਆ ਬਈ ਅੱਗ ਲੱਗ ਗਈ।
ਗੱਡੀ ਨੂੰ ਅੱਗ ਲੱਗ ਗਈ ਸੀਗੀ, ਬਾਈ ਸਿੰਗਲ ਮੋਟਰ ਮਾਲਕ ਨੇਗੇ, ਇਹ ਆਪਣੇ ਸਰਦੂਲਗੜ੍ਹ ਤੋਂ, ਸਰਦੂਲੇ ਵਾਲੇ ਤੋਂ ਨੇਗੇ, ਉਹਨਾਂ ਦੀ ਗੱਡੀ ਸੀਗੀ।
ਹਾਂ ਹਾਂ,
ਬਾਈਆਂ ਨੇ ਹਿੰਮਤ ਕਰ ਲਈ, ਗੱਡੀ ਦਾ ਨੁਕਸਾਨ ਬਾਹਲਾ ਹੋਣੋਂ ਬਚ ਗਿਆ।
ਬਚ ਗਿਆ, ਥੋੜਾ ਹੋਇਆ ਘੱਟ।
ਠੀਕ ਹੈ, ਇਹ ਹੈ ਵੀ ਹੁਣ ਇਹਦਾ ਐਸਟੀਮੇਟ ਬਣਿਆਗਾ, ਕੱਲ ਨੂੰ ਇਹਦੀ ਬੀਮਾ ਕੰਪਨੀ ਦੇ ਵਿੱਚ ਅਪਰੂਵਲ ਜਾਊਗੀ। ਆ ਦਿਖਾ ਦਿਓ ਬਾਈ, ਇਹਦਾ ਇੰਜਨ ਉਂਜਨ ਨੂੰ ਸੇਕ ਲੱਗ ਗਿਆ। ਠੀਕ ਹੈ, ਜੋ ਵੀ ਹੋਣਾਗਾ ਕੰਮ ਇਹਦਾ, ਬੀਮਾ ਕੰਪਨੀ ਸਾਨੂੰ ਜਿਵੇਂ ਕਹੂਗੀ ਅਸੀਂ ਉਸੇ ਤਰ੍ਹਾਂ ਇਹਦਾ ਕੰਮ ਕਰਕੇ ਅਗਲੇ ਨੂੰ ਗੱਡੀ ਓਕੇ ਕਰਕੇ ਦੇ ਦਾਂਗੇ।
ਮੂਹਰੋਂ ਵੀ ਦਿਖਾ ਦੇ। ਹਾਂ, ਹੂੰ ਹੂੰ ਜਿਹੜੇ ਪੇਂਟ ਪੂਟ ਹੋਵੇ ਬਈ ਜਮਾ ਓਰੀਜਨਲ।
ਉਹ A to Z ਬਾਈ ਜੀ, ਜੱਜਮੈਂਟ ਵੀ ਨਹੀਂ ਆਉਂਦੀ ਤੁਹਾਨੂੰ।
ਠੀਕ ਹੈ, ਜਦੋਂ ਤੁਸੀਂ ਬੀਮਾ ਉਹਨਾਂ ਤੋਂ ਲੈਣਾ, ਏਜੰਸੀ ਵਾਲਾ ਕੰਮ, ਏਜੰਸੀ ਵਾਲੇ ਨੇ ਵੀ ਉਵੇਂ ਕੰਮ ਕਰਨਾ, ਤੁਸੀਂ ਵੀ ਕਰਨਾ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਉਹਦੇ 'ਚ ਫਾਇਦਾ, ਮਾਲਕ ਦਾ ਫਾਇਦਾ ਕਿਹੜੀ ਚੀਜ਼ ਦਾ ਏਜੰਸੀ 'ਚ ਜਾਣ ਨਾਲੋਂ ਤੁਹਾਡੇ ਕੋਲੇ ਆਉਣ ਤੇ?
ਬਹੁਤ ਚੀਜ਼ਾਂ ਦਾ ਫਾਇਦਾ ਜੀ। ਪਹਿਲੀ ਗੱਲ ਤਾਂ ਹੋ ਜਾਂਦੀ ਹੈ, ਕੋਈ ਵੀ ਏਜੰਸੀ ਤੁਹਾਨੂੰ ਟਾਈਮ ਬਾਉਂਡ ਨਹੀਂ ਕਰਕੇ ਦਊਗੀ,
ਨਹੀਂ ਦਿੰਦੀ, ਇਹ ਹੋਈ ਹੈ ਸਾਡੇ ਨਾਲ ਦੇ ਨਾਲ ਹੋਈ ਹੈ।
ਕੋਈ ਵੀ ਏਜੰਸੀ ਤੁਹਾਨੂੰ ਟਾਈਮ ਦੇ ਵਿੱਚ ਨਹੀਂ ਕਹੂਗੀ। ਅਸੀਂ ਤੁਹਾਨੂੰ ਲਿਖਤ ਕਰਕੇ ਦੇਵਾਂਗੇ, ਜਿਹੜੇ ਦਿਨ ਦੀ ਤੁਹਾਡੇ ਨਾਲ ਲਿਖਤ ਕਰ ਲਈ ਵੀ ਤੁਹਾਨੂੰ 15 ਦਿਨਾਂ 'ਚ, 17 ਦਿਨਾਂ 'ਚ, ਉਹ ਤੋਂ ਬਾਅਦ ਤੁਸੀਂ ਮੈਥੋਂ ਆਈਡਲ ਗੱਡੀ ਦੀ ਦਿਹਾੜੀ ਲਓ 3000 3500 ਰੁਪਏ ਦੇ ਹਿਸਾਬ ਨਾਲ ਤੁਹਾਨੂੰ ਮੈਂ ਦਿਹਾੜੀ।
ਹੂੰ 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 ਅੱਛਾ, ਤੁਸੀਂ ਦਿਹਾੜੀ ਦੇਵੋਗੇ।
ਬਿਲਕੁਲ ਜੀ,
ਆਹ ਦੇਖੋ ਮਿੱਤਰੋ, ਹਰ ਇੱਕ ਬੰਦੇ ਦੀ ਕਿਸ਼ਤ ਹੁੰਦੀ ਹੈ, ਹਰ ਇੱਕ ਬੰਦੇ ਦੇ ਹਨਾ ਖਰਚੇ ਹੁੰਦੇ ਆ। ਜਿਹੜੇ ਏਜੰਸੀ ਵਾਲੇ ਟਾਈਮ ਬਾਉਂਡ ਨਹੀਂ ਕਰਦੇ। ਬਾਈ ਕਹਿੰਦਾ ਮੈਂ ਲਿਖਤ ਕਰੂੰਗਾ, ਜੇ ਮੈਂ ਕਹਤਾ ਇੱਕ ਮਹੀਨਾ, ਉਸ ਤੋਂ ਬਾਅਦ ਮਹੀਨੇ ਤੋਂ ਬਾਅਦ ਮੈਂ ਗੱਡੀ ਨਹੀਂ ਤੁਹਾਨੂੰ ਦੇ ਸਕਦਾ, ਕਿਸੇ ਕੋਈ ਵੀ ਕਾਰਨ ਹੋਵੇ, ਕਹਿੰਦਾ ਜਿਹੜਾ ਮੈਂ ਟਾਈਮ ਬਾਉਂਡ ਕਰ ਲਿਆ, 3500 ਜੋ ਦਿਹਾੜੀ ਚੱਲਦੀ ਦਿਹਾੜੀ ਦੇਊਂਗਾ ਆਹ ਬੰਦਾ।
ਬਿਲਕੁਲ ਬਿਲਕੁਲ ਬਾਈ ਜੀ, ਲਾਈਵ 'ਚ ਕਹਿ ਰਹੇ ਆ ਇਹ ਗੱਲ।
ਅੱਛਾ, ਆਹ ਕੈਬਨ ਬਾਈ ਤਿਆਰ ਹੋਇਆ ਜਾਂ ਕਿ?
ਕੈਬਨ ਬਾਈ ਜੀ ਸਾਡੇ ਕੋਲ ਅਸੀਂ ਸਟਾਕ ਦੇ ਵਿੱਚ ਨਾ ਇੱਕ ਦੋ ਕੈਬਨ, ਇਹ ਰੀਫਰਬਿਸ਼ ਕੈਬਨ ਹੁੰਦੇ ਆ, ਇਹ ਤਿਆਰ ਕਰਕੇ ਰੱਖੀ ਦੇ ਹੈਗੇ ਪੇਂਟ ਪੂੰਟ।
ਹੂੰ ਜੀ
ਕਾਰਨ ਕੀ ਹੈ ਬਾਈ ਜੀ, ਜਿਹੜੀਆਂ ਵੱਡੀਆਂ ਗੱਡੀਆਂ ਨੇ 2-2 ਲੱਖ 1.5 ਲੱਖ ਰੁਪਏ ਦੀਆਂ ਕਿਸ਼ਤਾਂ ਆਉਂਦੀਆਂ ਨਵੀਆਂ ਗੱਡੀਆਂ ਦੀਆਂ, ਜੀ ਗੱਡੀ ਆਈ, ਬੀਮਾ ਕੰਪਨੀ ਨੇ ਅਪਰੂਵਲ ਦਿੱਤੀ, ਚੀਜ਼ ਹਾਜ਼ਰ ਪਈ ਆ, ਉਹਨੂੰ ਚੱਕ ਕੇ ਲਾਤਾ, ਦੂਜਾ ਕੈਬਨ ਚੱਕ ਕੇ ਧਰਤਾ।
ਜੀ ਧਰਤਾ।
ਇਸ ਕਰਕੇ ਇਹ ਚੀਜ਼ਾਂ ਅਸੀਂ ਰੈਡੀ ਕਰਕੇ ਰੱਖੀ ਦੀਆਂ ਨੇਗੀਆਂ।
ਤੇ ਆਹ ਬਾਈ ਜਿਵੇਂ ਜਿਹੜੇ ਕਬਾੜ ਹੁੰਦੇ ਆ ਫਿਰ?
ਕੰਮ ਇਹ ਬੀਮਾ ਕੰਪਨੀ ਦਾ ਹੁੰਦਾ ਜੀ, ਇਹ ਬੀਮਾ ਕੰਪਨੀ ਦੀ ਅਮਾਨਤ ਹੁੰਦੀ ਹੈਗੀ। ਉਹ ਜਦੋਂ ਕਹਿਣਗੇ ਉਹ ਆਪਦੀ ਸਕ੍ਰੈਪ ਕਰਨਗੇ, ਸਕ੍ਰੈਪ ਕਰਕੇ ਇਹਨੂੰ ਲੈ ਜਾਣਗੇ।
ਅੱਛਾ, ਲੈ ਜਾਣਗੇ। ਠੀਕ ਹੈ।
ਇਸ ਤਰ੍ਹਾਂ ਦੀ ਮੈਂ ਸਾਡੇ ਕੋਲੇ ਅਸ਼ੋਕ ਲੇਲੈਂਡ ਗੱਡੀ ਆਈ ਹੈ ਜੀ।
ਅੱਛਾ, ਸ਼ੋਕਰ ਲੈਣ।
ਹਾਂ
ਅੱਛਾ ਬਾਈ, ਕਈ ਵਾਰੀ ਬੰਦੇ ਹੁਣ ਦੂਰੋਂ ਬੰਦਾ ਗੁਜਰਾਤ ਦਾ ਤਾਂ ਇੱਥੋਂ ਠੀਕ ਕਰਾ ਸਕਦਾ, ਕੋਈ ਦਿੱਕਤ ਨਹੀਂ।
ਬਿਲਕੁਲ ਜੀ, ਸਾਡੇ ਕੋਲੇ ਗੱਡੀਆਂ ਆਉਂਦੀਆਂ ਨੇ ਜੀ, ਗੁਜਰਾਤ ਚੋਂ ਆਉਂਦੀਆਂ, ਹਰਿਆਣੇ ਚੋਂ, ਕਰਨਾਲ ਤੋਂ, ਕਿੱਥੋਂ ਕਿੱਥੋਂ ਗੱਡੀਆਂ ਨਹੀਂ ਆਉਂਦੀਆਂ ਨੇ ਜੀ।
ਅੱਛਾ, ਹੂੰ ਹੂੰ ਚੱਕ ਕੇ ਲਿਆਉਣ ਦਾ ਪ੍ਰਬੰਧ ਤੁਹਾਡੇ ਕੋਲ?
ਆਹ ਅੰਮ੍ਰਿਤਸਰ ਤੋਂ ਗੱਡੀਆਂ ਆਈਆਂ ਹੋਈਆਂ। ਬਿਲਕੁਲ ਬਾਈ ਜੀ, ਕ੍ਰੇਨ ਦਾ ਪ੍ਰਬੰਧ ਆ।
ਚੱਕ ਕੇ ਲਿਆਉਣ ਦੇ ਪ੍ਰਬੰਧ।
ਕ੍ਰੇਨ ਦੇ ਵਿੱਚ ਕੀ ਹੁੰਦਾਗਾ, ਜਿਹੜੀ ਬੀਮਾ ਕੰਪਨੀ ਨੇ ਤੁਹਾਨੂੰ ਜੇਕਰ 2500 ਰੁਪਇਆ ਦੇਣਾਗਾ ਤਾਂ ਓਨੇ ਪੈਸੇ ਤੁਸੀਂ ਤੁਹਾਡੇ ਕੱਟਾਂਗੇ, ਬਾਕੀ ਪੇਮੈਂਟ ਤੁਹਾਡੀ ਲੱਗਣੀ ਆ।
ਹੂੰ ਹੂੰ
ਜਿੰਨੇ ਪੈਸੇ ਤੁਹਾਡੇ ਬੀਮੇ ਦੇ ਵਿੱਚ ਲਿਖੇ ਹੋਏ ਆ, ਜੇ 2500 ਲਿਖਿਆ ਤਾਂ 2500 ਮਿਲਣਾਗਾ।
ਠੀਕ ਹੈ, ਸਮਝ ਗਿਆ ਮੈਂ। ਹੂੰ
ਕਈ ਬੰਦਿਆਂ ਦੇ 10,000 ਕਵਰ ਹੁੰਦਾ, ਕਈਆਂ ਦੇ 20,000 ਕਵਰ ਹੁੰਦਾਗਾ, ਉਸ ਹਿਸਾਬ ਨਾਲ ਵੀ ਟੋਇੰਗ ਦੀ ਫੈਸਿਲਿਟੀ ਸਾਡੇ ਕੋਲ।
ਹੂੰ ਉਹ ਐਡਜਸਟ ਕਰ ਲੈਣਾ ਟੋਇੰਗ ਦੀ।
ਹਾਂਜੀ ਹਾਂ, ਬਿਲਕੁਲ
ਹੁਣ ਬੰਦਾ ਰਾਜਸਥਾਨ ਦਾ, ਉਹ ਵਿਚਾਰਾ ਇੱਥੇ ਕਿੱਥੇ ਭਾਲਦਾ ਫਿਰ?
ਬਿਲਕੁਲ ਬਾਈ ਜੀ,
ਐਕਸੀਡੈਂਟ ਬੰਦਾ ਉਹੀ ਘਬਰਾ ਜਾਂਦਾ, ਉਹਦਾ ਇਹ ਸਾਰੇ ਹੀ ਹੈਲਪ ਕਰਨਗੇ। ਆਹ ਗੱਡੀ ਹੈ ਆਪਣੀ ਟਾਟਾ ਵੀਰੇ?
ਬਿਲਕੁਲ ਬਾਈ ਜੀ। ਇਹ ਗੱਡੀ ਟਾਟਾ ਦੀ ਹੈ ਜੀ, 17 ਮਾਡਲ ਟਰੱਕ ਹੈਗਾ।
ਹਾਂ ਹਾਂ,
ਇਹਨਾਂ ਦੀ ਹਜੇ ਅਪਰੂਵਲ ਪੈਂਡਿੰਗ ਹੈਗੀ, ਐਸਟੀਮੇਟ ਬਣ ਕੇ ਗਏ ਹੋਏ ਹੈਗੇ। ਆਹ ਗੱਡੀ ਤਿਆਰ ਖੜੀ ਹੈਗੀ, ਇਹ ਵੀ ਟਾਟਾ ਦੀ ਹੈਗੀ, ਥੋੜਾ ਬਹੁਤ ਇਹਦਾ ਕੰਮ ਰਹਿੰਦਾ ਹੈਗਾ।
ਠੀਕ ਹੈ।
ਠੀਕ ਹੈ, ਟਾਈਮ ਆਏ ਨਹੀਂ ਵੀ ਹੌਲੀ ਹੌਲੀ ਕਰੋ, ਟਾਈਮ ਬਾਉਂਡ ਦੀ ਬਾਈ ਹੋਰਾਂ ਜਦੋਂ ਦਿਹਾੜੀ ਦੇਣੀ ਹੈ ਸਾਰੇ ਇਹਨਾਂ ਦੀ।
ਆ ਗੱਡੀ ਤਿਆਰ ਹੈ ਜੀ।
ਆ ਤਿਆਰ ਕਰਿਆ ਪਿਆ ਪਿੰਟੂ, ਕੈਬਨ ਮੂਹਰੋਂ ਦਿਖਾ ਦੇ ਵੀਰੇ।
ਹਾਂਜੀ, ਇਹ ਗੱਡੀ ਦੇ ਵਿੱਚ ਕੀ ਹੈਗਾ, ਬੀਮਾ ਕੰਪਨੀ ਦੀ ਗੱਡੀ ਇਹ ਸਾਰੀ ਅਸੀਂ ਕੈਸ਼ਲੈਸ ਦੇ ਵਿੱਚ ਤਿਆਰ ਕੀਤੀ ਆ।
ਦੇਖ ਮੂਹਰੋਂ ਮੂਹਰੋਂ।
ਇਹਦਾ ਸਿਰਫ ਡੀਓ ਆਉਣ ਵਾਲਾ ਰਹਿੰਦਾ ਹੈਗਾ ਜੀ।
ਅੱਛਾ ਜੀ।
ਬੀਮਾ ਕੰਪਨੀ ਸਾਨੂੰ ਡੀਓ ਕਰ ਦਿੰਦੀ ਹੈ, ਡਿਲੀਵਰੀ ਆਰਡਰ ਦੇ ਦਿੰਦੀ ਹੈ ਵੀ ਕਸਟਮਰ ਨੂੰ ਗੱਡੀ ਦੇ ਦਿਓ।
ਅੱਛਾ, ਚਿੱਟਾ ਦੁੱਧ ਰੰਗਾ ਸਿਗਨਾ ਯਾਰਾਂ ਦਾ ਗੋਰੀ ਉਹ ਹੈ ਇਹ। ਅੱਛਾ ਠੀਕ ਹੈ, ਫਿਰ ਤਾਂ ਸਾਰੀਆਂ ਕੰਪਨੀਆਂ ਨਾਲ ਹੀ ਤੁਹਾਡਾ ਟਾਈ ਅਪ ਹੈ।
ਹਾਂਜੀ ਹਾਂ, ਬਿਲਕੁਲ ਬਾਈ ਜੀ, ਬਿਲਕੁਲ।
ਵੀਰੇ ਕੋਈ ਇਦੋਂ ਥੋੜੀ ਗੱਡੀ ਕੋਈ 12 ਚੱਕੀ ਆ ਜਾਂ ਕੋਈ ਹੋਰ ਹੈ,
ਸਾਰੀਆਂ ਕੰਪਨੀਆਂ ਦੀਆਂ ਗੱਡੀਆਂ ਜੀ, ਕੋਈ ਹੈ ਜੀ, ਕੋਈ ਗੱਡੀ ਹੈ ਜੀ, ਕੋਈ
ਚਾਹੇ ਛੋਟਾ ਹਾਥੀ ਆ, ਪਿਕਅਪ ਹੈ, ਕੋਈ ਲਿਆਓ, ਮੇਨ ਕੰਮ ਘੋੜਿਆਂ 'ਚ ਤੁਸੀਂ ਜ਼ਿਆਦਾ ਮਸ਼ਹੂਰ ਹੋ ਹਨਾ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਠੀਕ ਆ,
ਘੋੜੇ ਦੇ ਵਿੱਚ ਹੋਣਾ ਜਿਵੇਂ ਚਾਸੀ ਹੈ ਬਾਈ ਜੀ, ਗੱਡੀ ਚੱਕ ਕੇ ਲਿਆਏ ਆਂਗੇ ਬਾਈਆਂ ਦੀ ਤਾਂ ਆਪਣੇ ਤਪੇ ਤੋਂ ਨੇਗੇ ਮਿੱਤਰ।
ਦੇਖ।
ਇਹ ਘੋੜਾ ਐਕਸੀਡੈਂਟ ਹੋਇਆ ਸੀਗਾ, ਚਾਸੀਆਂ ਦੋ ਪੀਸ ਦੇ ਵਿੱਚ ਹੋ ਗਈ। ਗੱਡੀ ਦਾ ਕੰਮ ਜੱਜਮੈਂਟ ਵੀ ਨਹੀਂ ਆਊਗੀ ਵੀ ਗੱਡੀ ਦਾ ਕੰਮ ਹੋਇਆ ਨਹੀਂ ਹੋਇਆ ਜਦੋਂ ਗੱਡੀ ਤਿਆਰ ਹੋਊਗੀ।
ਇਹ ਚਾਸੀ ਨਵੀਂ ਲੱਗੂ ਜਾਂ ਕੀ ਹੋਊ?
ਚਾਸੀ, ਹਾਂਜੀ, ਚਾਸੀ ਵੀ ਬਦਲੀ ਜਾਊਗੀ।
ਹਾਂ
ਕੈਬਨ ਵੀ ਜਿਹੜਾ ਉੱਥੇ ਪਿੱਛੇ ਦੇਖਿਆ, ਕੈਬਨ ਵੀ ਉਹ ਆ ਗਿਆ ਇਹਦਾ। ਤੇ ਸਾਰੀ ਗੱਡੀ ਖੋਲ ਕੇ ਇੰਜਣ ਉਂਜਣ ਕੱਢ ਕੇ ਸਾਰਾ ਕੁਝ ਓਕੇ ਹੋਊਗਾ ਜੀ।
ਠੀਕ ਹੈ। ਲਓ ਵੀ ਮਿੱਤਰੋ, ਕੈਸ਼ਲੈਸ ਬੀਮਾ ਲੈਣਾ ਤੁਹਾਨੂੰ ਬੰਦੇ ਟਾਈਮ ਬਾਉਂਡ ਕਰਦੇ, ਤੁਹਾਡਾ ਇਹ ਫਾਇਦਾ। ਦੂਜਾ ਕੈਸ਼ਲੈਸ ਹੈ। ਅੱਛਾ, ਤੇ ਸਮਾਨ ਆਪਣੇ ਕੋਲੇ ਵੀ ਪੁਰਾਣਾ ਤਾਂ ਮਿਲਦਾ ਹੀ ਮਿਲਦਾ ਹੈ।
ਆਪਣੇ ਕੋਲ ਸਮਾਨ ਬਾਈ ਜੀ ਅੰਦਰ ਤੁਹਾਨੂੰ।
ਅੱਛਾ, ਨਵਾਂ ਹੀ ਮਿਲਦਾ ਹੈ।
ਬਿਲਕੁਲ ਜੀ, ਹਾਂਜੀ ਹਾਂ, ਨਵਾਂ ਆਪਣਾ ਸਟੋਰ ਬਣਿਆ ਪ੍ਰੋਪਰ ਜੀ।
ਆ ਜਾਓ ਆਪਾਂ ਸਟੋਰ ਦੇ ਵਿੱਚ ਬਾਈ ਤੁਹਾਨੂੰ ਦਿਖਾਉਣੇ ਆ, ਤੇ ਨੰਬਰ ਦੁਬਾਰੇ ਬੋਲ ਦਿੰਦੇ ਆਪਾਂ ਬਾਈ ਹੁਣਾਂ ਦੇ। ਆ ਨੰਬਰ ਵੀਰੇ ਦੁਬਾਰੇ ਨੋਟ ਕਰ ਲਓ, 9700600405, 78891 69562।
ਹਾਂਜੀ
ਤੇ ਆ ਬਾਈ ਨਵਾਂ ਕੋਈ ਬੰਦਾ ਬਾਹਰ ਦਾ ਆਉਂਦਾ ਤਾਂ ਨੰਬਰ ਉਹਦੇ ਕੰਮ ਆਉਣਗੇ। ਇੱਥੇ ਕੋਈ ਪਾਰਟਸ ਲੈਣਾ ਲੋੜ ਪੈਂਦੀ ਹੈ, ਕੋਈ ਰਾਜਸਥਾਨ ਗੁਜਰਾਤ ਦੀ ਗੱਡੀ ਬਾਹਰਲੀ ਸਟੇਟ ਦੀ ਆ, ਤਾਂ ਤੁਸੀਂ ਏਜੰਸੀ ਨਾਲੋਂ ਸਸਤਾ ਪਾਰਟਸ ਇੱਥੋਂ ਲੈ ਸਕਦੇ ਹੋ।
ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ।
ਵਧੀਆ ਡਿਸਕਾਊਂਟ ਵੀ ਮਿਲਦੇ ਆ, ਰੀਜਨੇਬਲ ਰੇਟ ਤੇ ਮਿਲਦੇ ਹੈਗੇ, ਓਰੀਜਨਲ ਪਾਰਟਸ ਮਿਲਦਾ।
ਹੂੰ ਹੂੰ ਜੀ।
ਗਾਹਕ ਦੀ ਡਿਮਾਂਡ ਹੈਗੀ ਕੋਈ, ਉਹਨਾਂ ਨੇ ਮੰਨ ਲਓ ਕੰਪਨੀਆਂ ਨਾ, CI ਦਾ ਆਉਂਦਾ, ਊਸ਼ਾ ਦਾ ਮਾਲ ਆਉਂਦਾ, ਸੈਟਕੋ ਦਾ ਆਉਂਦਾ, ਬਹੁਤ ਕੰਪਨੀਆਂ ਦੇ ਮਾਲ ਆਉਂਦੇ ਹੈਗੇ।
ਹਾਂਜੀ, ਆ ਦਿਖਾ ਦੇ ਸਾਰਾ।
ਆਹ ਦੇਖੋ ਸਾਰਾ ਟਾਟਾ ਦਾ ਮਾਲ, ਜਿੰਨਾ ਐਕਸੀਡੈਂਟ ਦਾ ਪਾਰਟਸ ਆ ਸਾਰਾ ਆਪਣੇ ਕੋਲੇ ਸਟਾਕ ਹਾਜ਼ਰ ਹੁੰਦਾਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ,
ਤੇ ਇਸ ਤੋਂ ਇਲਾਵਾ ਕਿਸੇ ਨੇ ਨਵਾਂ ਕੈਬਨ ਲੈਣਾ ਬੀਮੇ ਤੋਂ ਬਾਹਰ ਹੈ?
ਬਸ ਥੋੜਾ ਜਿਹਾ ਸਾਡਾ ਇਹ ਆ ਵੀ ਸਟੋਰ ਦੇ ਵਿੱਚ ਤੁਹਾਨੂੰ ਖਲਾਰਾ ਜਿਹਾ ਲੱਗੂ, ਕਿਉਂ ਕਾਰਨ ਇਹ ਆ ਵੀ ਕਾਰਾਂ ਦਾ ਸਮਾਨ ਤਾਂ ਹੈ ਨਹੀਂ, ਟਰੱਕਾਂ ਦਾ ਵੱਡਾ ਸਮਾਨ ਆਗਾ, ਉਸ ਹਿਸਾਬ ਨਾਲ ਆ ਸਾਰਾ ਓਰੀਜਨਲ ਸਮਾਨ ਆਪਣੇ ਕੋਲੇ,
ਠੀਕ ਹੈ। ਆ ਮਾਰ ਦੇ ਮਾਰ ਚਾਰ ਸਪੇਰਾ ਦਿਖਾ ਦੇ ਪਿੰਟੂ।
ਇੰਜਣ, ਗੇਅਰ, ਕਰਾਉਣ।
ਤੇ ਬਾਈ ਕਿਸੇ ਨੇ ਬੀਮੇ ਤੋਂ ਬਾਹਰ ਕੋਈ ਕੈਬਨ ਲੈਣਾ ਹੈ, ਹੋਰ ਸਮਾਨ ਲੈਣਾ, ਉਹ ਵੀ ਮਿਲ ਜਾਂਦਾ?
ਹਾਂ ਬਿਲਕੁਲ ਬਾਈ ਜੀ। ਇੱਕ ਅਸੀਂ ਵੀਰਾਂ ਨੂੰ ਦੱਸਣਾ ਚਾਹੁੰਦੇ ਆ, ਟਰਾਂਸਪੋਰਟਰ ਵੀਰਾਂ ਨੂੰ, ਵੀ ਅਸ਼ੋਕ ਲੇਲੈਂਡ ਗੱਡੀ ਦਾ ਕਿਸੇ ਵੀ ਵੀਰ ਨੂੰ ਕੋਈ ਸਪੈਸ਼ਲ ਕੰਮ ਕਰਾਉਣਾ, ਸਾਡੇ ਕੋਲੇ ਬਹੁਤ ਸੋਹਣੇ ਕੈਬਨ ਹਾਜ਼ਰ ਹੁੰਦੇ ਹੈਗੇ, ਜਿਹੜੇ ਅਸੀਂ ਆਰਡਰ ਤੇ ਮੰਗਾ ਕੇ ਦਿੰਨੇ ਆ।
ਠੀਕ ਹੈ। ਹਾਂਜੀ। ਹੂੰ ਹੂੰ ਹੂੰ
ਏਜੰਸੀ ਰੇਟ ਤੋਂ ਬਹੁਤ ਘੱਟ ਰੇਟ ਤੇ ਹੁੰਦੇ ਆ, ਰੀਫਰਬਿਸ਼ ਕੈਬਨ ਹੁੰਦੇ ਹੈਗੇ ਜੀ ਉਹ।
ਤੇ ਜੇ ਬਈ ਆਪਣਾ ਬਿਨਾਂ ਬੀਮੇ ਤੋਂ ਕਿਸੇ ਨੇ ਕੰਮ ਕਰਾਉਣਾ ਹੈ, ਕੋਈ ਇੰਜਣ ਦਾ ਕੋਈ ਦਿੱਕਤ ਆ ਗਈ, ਉਹ ਵੀ ਕਰਦੇ?
ਹਾਂਜੀ ਬਿਲਕੁਲ ਬਾਈ ਜੀ। ਆਪਣੇ ਕੋਲੇ ਸਾਡੇ ਕੋਲੇ ਜੀ 11 ਬੰਦਿਆਂ ਦੀ ਟੀਮ ਹੈਗੀ ਟੋਟਲ, ਜਿਹ ਚ ਮਕੈਨਿਕ ਵੀ ਆ ਗਏ, ਡੈਂਟਰ ਵੀ ਆ ਗਏ, ਪੇਂਟਰ, ਇਲੈਕਟ੍ਰੀਸ਼ੀਅਨ।
ਕਿੰਨੇ ਬੰਦੇ ਕੰਮ ਕਰਦੇ ਤੁਹਾਡੇ ਕੋਲ? ਹੂੰ ਠੀਕ ਹੈ
ਸਾਡੇ ਕੋਲੇ ਕੀ ਹੈਗਾ ਜੀ, ਰੂਟੀਨ ਦਾ ਕੰਮ ਆ ਜੋ ਇੱਕ ਟਰਾਂਸਪੋਰਟਰ ਨੂੰ, ਜਿਹ ਚ ਆਇਲ ਸਰਵਿਸਾਂ ਹੋ ਗਈਆਂ, ਗੇਅਰ ਦੇ ਤੇਲ ਹੋ ਗਏ, ਕਰਾਊਨ ਦੇ ਤੇਲ ਹੋ ਗਏ, ਚੱਕੇ ਗਰੀਸ ਹੁੰਦੇ ਹੈਗੇ, ਇੰਜਨ ਓਵਰਹਾਲਿੰਗ, ਗੇਅਰ ਦਾ ਕੰਮ ਕਰਾਉਣਾ, ਕਰਾਊਨ ਦਾ ਕੰਮ ਕਰਾਉਣਾ, ਉਹ ਤਾਂ ਰੂਟੀਨ ਦੇ ਕੰਮ ਤਾਂ ਹੁੰਦੇ ਹੀ ਹੁੰਦੇ ਆ।
ਜੀ ਜੀ
ਇਸ ਚੀਜ਼ ਦਾ ਤਾਂ ਆਪਾਂ ਮਤਲਬ ਹੈਗਾ ਹੀ ਹੈਗਾ ਜੋ ਵੀ ਕੰਮ ਹੈਗਾ। ਇਹ ਟੀਮ ਇੱਕ ਵੱਖਰੀ ਹੈਗੀ ਸਰਵਿਸ ਵਾਲੀ, ਜਿਹੜਾ ਐਕਸੀਡੈਂਟ ਦਾ ਕੰਮ ਕਰਦੇ ਆ ਉਹ ਮੁੰਡੇ ਵੱਖਰੇ ਹੈਗੇ।
ਜੀ ਜੀ ਜੀ। ਠੀਕ ਹੈ।
ਹਾਂਜੀ ਹਾਂ,
ਤੇ ਬਾਈ ਵਧੀਆ ਬੰਦੇ ਆ, ਤੁਹਾਨੂੰ ਵਧੀਆ ਸਰਵਿਸ ਦੇਣਗੇ ਰੋਡ ਦੇ ਉੱਤੇ। ਇਹ ਨੰਬਰ ਨਾ ਜਿੰਨੇ ਵੀ ਡਰਾਈਵਰ ਵੀਰਾਂ ਦੇ ਗਰੁੱਪ ਚੱਲਦੇ ਉਹਨਾਂ ਦੇ ਵਿੱਚ ਸਾਂਝਾ ਕਰ ਦਿਓ ਯਾਰ, ਫਾਇਦਾ ਹੋ ਜਾਊਗਾ। ਕਿਉਂ ਘੋੜੇ ਤੁਰੇ ਫਿਰਦੇ ਰਹਿੰਦੇ ਆ ਤੇ ਕਦੇ ਨਾ ਕਦੇ ਭਾਣੇ ਇਹ ਵਾਪਰਦੇ ਰਹਿੰਦੇ, ਤੁਹਾਨੂੰ ਪਤਾ ਹੀ ਹੈ
ਬਾਈ ਜੀ, ਅੱਜ ਦੀ ਤਰੀਕ ਜਿਹੜੀ ਟਰਾਂਸਪੋਰਟਰਾਂ ਦੀ ਹਾਲਾਤ ਨੇ, ਟਰੱਕਾਂ ਵਾਲੇ ਵੀਰਾਂ ਦੇ ਹਾਲਾਤ ਨੇ, ਉਹ ਇੰਨੇ ਕੁ ਮਾੜੇ ਕਰਤੇ ਮਤਲਬ ਸਰਕਾਰਾਂ ਨੇ ਵੀ ਅੱਜ ਟਰੱਕ ਵਾਲਾ ਬੰਦਾ ਭਾੜੇ ਤਾਂ ਲੈ ਰਿਹਾ 2013-14 ਵਾਲੇ, ਭਾੜਾ ਤਾਂ ਉਹੀ ਹੈਗਾ, ਖਰਚੇ ਵੱਧ ਗਏ, ਖਰਚੇ ਟਾਇਰ ਉਦੋਂ ਡਬਲ ਹੋ ਗਏ, ਡੀਜ਼ਲ ਉਦੋਂ ਡਬਲ ਹੋ ਗਿਆ।
ਜੀ। ਜੀ। ਹੂੰ ਹੂੰ ਡੀਜ਼ਲ ਰੇਟ ਵਧ ਗਿਆ। ਇੱਕ ਟਾਇਰ ਤੇ 3500 ਰੁਪਏ ਕਿੰਨਾ ਟੈਕਸ ਕਹਿੰਦੇ ਜਾਂਦਾ ਸਰਕਾਰ ਨੂੰ, ਤੇ ਟਰਾਂਸਪੋਰਟ ਕਰੇਗੀ ਵਿਚਾਰਾ ਰੇਟ ਜਿਵੇਂ ਬਾਈ ਨੇ ਦੱਸਿਆ 13-14 ਵਾਲੇ ਭਾੜੇ ਆ ਹੈ।
ਬਿਲਕੁਲ ਬਾਈ ਜੀ, ਬਿਲਕੁਲ। ਭਾੜੇ 13-14 ਵਾਲੇ ਆ, ਡੀਜ਼ਲ ਉਦੋਂ 45 ਰੁਪਏ ਸੀਗਾ, ਅੱਜ 100 ਰੁਪਏ ਤੇ ਪਹੁੰਚ ਗਿਆ ਬਾਈ ਜੀ।
ਹੂੰ
ਰਾਹ 'ਚ ਆਰਟੀਓ ਮਿਲਦੇ ਆ, ਡੀਟੀਓ ਮਿਲਦੇ ਆ, ਟ੍ਰੈਫਿਕ ਪੁਲਿਸਾਂ, 100 ਖਰਚੇ ਆ ਬਾਈ ਜੀ।
ਹੂੰ
ਟਰਾਂਸਪੋਰਟਰ ਨੂੰ, ਟਰੱਕ ਵਾਲੇ ਬੰਦੇ ਨੂੰ ਤਾਂ ਹਰੇਕ ਬੰਦਾ ਚਾਹ ਕੇ ਲੈਂਦਾ ਜੀ ਅੱਜ।
ਬਿਲਕੁਲ। ਆਪਾਂ ਸੜਕ ਤੇ ਹੋ ਕੇ ਮਾੜਾ ਦਿਖਾ ਦਿੰਦੇ ਬਾਈਆਂ ਨੂੰ, ਨਿਸ਼ਾਨੀ ਪਤਾ ਲੱਗ ਜੂ।
ਗੇਟ ਤੇ ਟਾਇਰਾਂ ਵਾਲੇ ਬੰਦੇ
ਗੇਟ ਤੇ ਨਾ ਬਾਈ ਇੱਕ ਟਾਇਰਾਂ ਵਾਲਾ ਇੱਥੇ ਪੈਂਚਰ, ਹਵਾ ਘੱਟ, ਕੋਈ ਇਹੋ ਜਿਹੀ ਦਿੱਕਤ ਆਉਂਦੀ ਆ ਤੇ ਟੈਂਪੂ ਤੇ ਜਿਹੜਾ ਹੋਇਆ ਜੁਗਾੜ ਹੈ। ਇਹ ਮੁੰਡਾ ਪੱਕੇ ਖੜਦਾ ਆਪਣੇ ਕੋਲੇ, ਤੇ ਕਈ ਵਾਰੀ ਗੱਡੀ ਉਰਾ ਪਰਾਂ ਪ੍ਰਮਾਤਮਾ ਨਾ ਕਰੇ, ਰੱਬ ਨਾ
ਹਾਂਜੀ ਹਾਂ।
ਉੱਥੇ ਵੀ ਚਲਾ ਜਾਂਦਾ, ਉੱਥੇ ਵੀ ਚਲਾ ਜਾਂਦਾ।
ਕਰੇ, ਪੈਂਚਰ ਹੁੰਦੀ ਉੱਥੇ ਹੀ ਚਲਾ ਜਾਂਦਾ। ਤੁਹਾਡੀ ਗੱਡੀ ਲੋਡ ਹੈ, ਉਰਾ ਪਰਾਂ ਕੋਈ ਦਿੱਕਤ ਆਉਂਦੀ ਆ ਤਾਂ ਬਾਈ ਦਾ ਉਹਨੂੰ ਨੰਬਰ ਵੀ ਬੋਲ ਦਾਂਗੇ ਵਿੱਚ ਯਾਰ। ਉਰੇ ਆ ਪੁੱਤ ਓਏ, ਆ ਦਿਖਾ ਇਹਦਾ ਟੈਂਪੂ ਸਾਰਾ ਜੁਗਾੜ ਜੜਿਆ ਹੋਇਆ।
ਵਿੱਚੋਂ ਵੀ ਦਿਖਾ ਦੀ ਸਰ।
ਕੀ ਨੰਬਰ ਕੀ ਆ ਬਾਈ ਤੇਰਾ?
ਆਪਣਾ ਜੀ 90413 ਜੀ, 91200 ਜੀ।
90413 91 ਪੂਰਾ 200। ਕਿਤੇ ਕਿੰਨੇ ਕਿਲੋਮੀਟਰ ਤੱਕ ਵਗ ਜਾਣਾ ਉਰੇ ਪਰੇ? ਇਹ ਤੁਹਾਨੂੰ ਇਹਨਾਂ ਦੇ ਬਾਹਰ ਕੇ ਮਿਲੂ, 10 ਕਿਲੋਮੀਟਰ ਤੱਕ ਬਾਈ ਇਹ ਵਗ ਜਾਂਦਾ। ਤੁਹਾਡੀ ਗੱਡੀ ਲੋਡ ਹੈ। ਆ ਗਿਆ ਹਾਈਵੇ ਵੱਡਾ NH7। ਆ ਢਾਬਾ ਕਿਹੜਾ ਬਾਈ ਦਾ?
ਨਾਲ ਆਪਣੇ ਡਰਾਈਵਰ ਵੀਰਾਂ ਵਾਸਤੇ ਸਹੂਲਤ ਹੈ ਢਾਬੇ ਦੀ।
ਗੁਰਦੇਵ ਢਾਬਾ,
ਢਾਬਾ
ਹਾਂਜੀ
ਗੁਰਦੇਵ ਢਾਬਾ।
ਗੁਰਦੇਵ ਢਾਬਾ ਜੀ, ਢਾਬੇ ਦੇ ਨਾਲ ਕੰਧ ਸੰਨ ਆ ਬਾਈ ਹੋਰਾਂ ਦੀ।
ਹਾਂਜੀ,
ਆਹ ਬਾਹਰ ਅਸੈਸਰੀ ਪਾਈ ਆ ਆਪਾਂ ਪਾਰਟਸ, ਠੀਕ ਹੈ, ਇਹ ਨਿਸ਼ਾਨੀ ਹੈ। ਤੇ ਕੋਈ ਤੁਹਾਨੂੰ ਇਹਨਾਂ ਤੱਕ ਲੋੜ ਹੈ ਬਾਈ, ਇਹ ਨੰਬਰ ਚੱਲੀ ਜਾਂਦਾ, ਜਦੋਂ ਮਰਜ਼ੀ ਫੋਨ ਮਾਰਿਓ। ਕੋਈ ਬੰਦਾ ਬਾਹਰ ਦਾ ਕੋਈ ਹੋਰ ਇਸ ਤੋਂ ਐਕਸੀਡੈਂਟ ਤੋਂ ਇਲਾਵਾ ਕੋਈ ਪ੍ਰੋਬਲਮ ਹੈ ਕਿਸੇ ਤਰ੍ਹਾਂ ਦੀ,
ਇੱਧਰ ਨਵੀਆਂ ਗੱਡੀਆਂ ਜਿਹੜੀਆਂ BS6 BS4 electronic ਗੱਡੀਆਂ ਨੇ, ਉਹਨਾਂ ਦੇ ਵਿੱਚ ਸੌਫਟਵੇਅਰ ਲਾ ਕੇ ਗੱਡੀਆਂ ਚੈੱਕ ਕਰਨ ਦਾ ਉਹ ਵੀ ਸਾਡੇ ਕੋਲੇ ਪ੍ਰਬੰਧ ਹੈ।
ਸਾਰਾ ਪ੍ਰਬੰਧ ਹੈਗਾ।
ਹਾਂਜੀ ਹਾਂ।
ਸੌਫਟਵੇਅਰ ਨਾਲ ਜਿਹੜਾ ਚੈਕਿੰਗ ਕੀਤੀ ਜਾਂਦੀ ਹੈ ਨਾ, ਉਹ ਵੀ ਸਾਰਾ ਬਾਈ ਹੋਣਾਂ ਕੋਲੇ ਪ੍ਰਬੰਧ ਹੈਗਾ। ਬਾਈ ਹੁਣੀ 12-15 ਬੰਦੇ ਨੂੰ ਰੁਜ਼ਗਾਰ ਵੀ ਦੇਈ ਬੈਠੇ। ਆਉਂਗੇ ਤੁਹਾਡੀ ਵਧੀਆ ਸੇਵਾ ਕਰਨਗੇ। ਕੰਮ ਥੋੜਾ ਤੁਹਾਨੂੰ ਸਾਰਾ ਦੱਸ ਹੀ ਦਿੱਤਾ।
ਡਰਾਈਵਰ ਵੀਰਾਂ ਦੇ ਰਹਿਣ ਵਾਸਤੇ, ਡਰਾਈਵਰ ਬਾਈਆਂ ਦੇ ਰਹਿਣ ਵਾਸਤੇ ਵਧੀਆ ਕਮਰਾ ਬਣਿਆ ਹੋਇਆ, ਬੈੱਡ ਲੱਗੇ ਆਗੇ, ਵਧੀਆ ਪ੍ਰਬੰਧ ਹੈਗਾ।
ਅੱਛਾ, ਜੇ ਕੋਈ ਕਿਸੇ ਨੇ ਇੱਕ ਅੱਧੇ ਦਿਨ ਬਾਅਦ ਗੱਡੀ ਠੀਕ ਕਰਾਉਣੀ ਹੈ,
ਹਾਂ, ਨਾਲ ਢਾਬਾ ਗਾ, ਰੋਟੀ ਪਾਣੀ ਦਾ ਅਰੇਂਜਮੈਂਟ। ਬਾਈ ਜੀ ਨਹੀਂ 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 ਨਹੀਂ, ਮੰਨ ਲਓ 15 ਦਿਨ ਵੀ ਤੁਹਾਡੀ ਗੱਡੀ ਨੂੰ ਲੱਗਦੇ ਆ, ਤੁਸੀਂ 15 ਦਿਨ ਵੀ ਰਹਿਣਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਰੋਟੀ ਪਾਣੀ ਮਿਲੂ?
ਬਿਲਕੁਲ ਬਾਈ, ਸਾਰਾ ਅਰੇਂਜਮੈਂਟ ਅੰਦਰ ਹੈ ਜੀ,
ਰੋਟੀ ਪਾਣੀ ਅੰਦਰ, ਸਾਡੇ ਰੋਟੀ ਪਾਣੀ ਸਾਰਾ ਅੰਦਰ ਬਣਦਾ, ਅੰਦਰ ਸਾਰਾ ਅਰੇਂਜਮੈਂਟ।
ਠੀਕ ਹੈ।
ਆਪਣੀ ਕੰਟੀਨ ਆਪਦੀ ਹੈਗੀ ਅੰਦਰ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਰਾ ਅਰੇਂਜਮੈਂਟ ਆਪਣਾ ਆਪਦਾ ਹੋਊਗਾ।
ਹਾਂ, ਬਾਕੀ ਜੇ ਕਿਸੇ ਡਰਾਈਵਰ ਵੀਰ ਨੂੰ ਖੁਦ ਨੂੰ ਕੋਈ ਮਾੜੀ ਮੋਟੀ ਚੀਜ਼ ਚਾਹੀਦੀ, ਉਹ ਵੀ ਜੇ ਕੋਈ ਹੱਲ ਹੋਇਆ ਤਾਂ ਦੇ ਦੋਗੇ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਕੋਈ ਕਬਾੜ ਦੇ ਵਿੱਚ ਮੰਨ ਲਓ ਕੋਈ ਪੁਰਾਣੀ ਚੀਜ਼।
ਉਹ ਪਿਆ ਹੁੰਦਾ ਜੀ, ਇਹ ਤਾਂ ਕੋਈ ਨਾਰਮਲ ਚੀਜ਼ਾਂ ਨੇ।
ਹਾਂ, ਵੈਸੇ ਤਾਂ ਬਾਈ ਕਹਿੰਦਾ ਸੀ ਇਹ ਕੰਮ ਤੇ ਸਾਡਾ ਕੋਈ ਫੋਕਸ ਨਹੀਂ ਹੈਗਾ, ਅਸੀਂ ਗੱਡੀਆਂ ਤਿਆਰ ਕਰਦੇ ਆ ਬੀਮੇ ਦੇ ਵਿੱਚ।
ਤੇ ਟਰਾਲੀ ਦਾ ਬੀਮਾ ਹੁੰਦਾ ਬਾਈ?
ਹਾਂਜੀ ਹਾਂ।
ਉਹ ਵੀ ਕਰਦੇ ਹੋ?
ਟਰਾਲੀਆਂ ਦਾ ਕੰਮ ਵੀ ਆਪਾਂ ਕਰਵਾ ਕੇ ਦਿੰਨੇ ਆ ਜੀ, ਬੀਮੇ ਦੇ ਵਿੱਚ ਹੀ ਕਰਵਾ ਕੇ ਦਿੰਨੇ ਆ।
ਠੀਕ ਹੈ।
ਸਾਡਾ ਜਿਹੜਾ ਮੇਨ ਟਾਈ ਅਪ ਆ ਜੀ, ਮੈਂ ਤੁਹਾਨੂੰ ਇੱਕ ਚੀਜ਼ ਤੁਹਾਡੇ ਹੋਰ ਧਿਆਨ ਚ ਕਰਾ ਦਿੰਨਾ।
ਜੀ।
ਮੇਹਰ ਐਗਰੀਕਲਚਰ ਬਜੀਦ ਕੇ ਆਪਣਾ ਮਿੱਤਰ ਆਗਾ ਜਗਮੋਹਨ ਸਿੰਘ।
ਬੜਾ ਮਸ਼ਹੂਰ ਹੈ ਬਾਈ ਇਹ ਟਰਾਲੀਆਂ ਬਣਾਉਂਦਾ।
ਟਰਾਲੀਆਂ ਦੇ ਵਿੱਚ ਉਹ ਪੂਰੇ ਪੰਜਾਬ ਛੱਡੋ, ਪੂਰੇ ਇੰਡੀਆ ਦੇ ਵਿੱਚ ਨਾਂ ਗਾ ਜੀ।
ਜੀ।
ਆਪਣਾ ਉਹਨਾਂ ਨਾਲ ਟਾਈ ਅਪ ਕੀਤਾ ਹੋਇਆਗਾ।
ਜੀ।
ਠੀਕ ਹੈ, ਵੀ ਜੇ ਮੰਨ ਲਓ ਕੋਈ ਕੈਸ਼ਲੈਸ 'ਚ ਵੀ ਟਰਾਲੀ ਤਿਆਰ ਕਰਨੀ ਹੈ ਜਾਂ ਪੇਮੈਂਟ ਤੇ ਵੀ ਹੈਗੀ, ਵੀ ਸਾਡਾ ਉਹਨਾਂ ਨੂੰ ਇਹ ਕਿਹਾ ਹੋਇਆ ਵੀ ਕੰਮ ਦੇ ਵਿੱਚ ਲਾਂਭਾ ਨਹੀਂ ਆਉਣਾ ਚਾਹੀਦਾ, ਸਾਨੂੰ ਉੱਥੇ ਤਸੱਲੀ ਹੈ ਜੀ ਮਨ ਨੂੰ। ਸਾਡਾ ਉਹਨਾਂ ਨਾਲ ਟਾਈ ਅਪ, ਉਹਨਾਂ ਤੋਂ ਟਰਾਲੀ ਦਾ ਕੰਮ ਕਰਵਾ ਕੇ ਦਿੰਨੇ ਆ ਜੀ।
ਠੀਕ ਹੈ। ਉਹਨਾਂ ਤੋਂ ਕਰਾ ਕੇ ਦਿੰਦੇ ਹੋ ਟਰਾਲੀ ਦਾ? ਹਾਂ, ਆਹ ਦੇਖੋ ਜੀ, ਵਾਧੂ ਗੱਡੀਆਂ ਖੜੀਆਂ, ਨੰਬਰ ਬਾਈ ਉਹਨਾਂ ਚੱਲੀ ਜਾਂਦੇ। ਤੇ ਜਿਵੇਂ ਬਾਈ ਦੱਸ ਕੇ ਕਹਿੰਦਾ, ਚਾਹੇ 15 ਦਿਨ ਡਰਾਈਵਰ ਰਵੇ, ਵਧੀਆ ਰੂਮ ਮਿਲੂਗਾ ਉਹਨੂੰ, ਵਧੀਆ ਖਾਣਾ ਮਿਲੂਗਾ, ਗੱਡੀ ਤਿਆਰ ਕਰਾ ਕੇ ਫੇਰ ਜਾਵੇ। ਵੈਸੇ ਤਾਂ ਇੰਨਾ ਕਿਸੇ ਕੋਲ ਟਾਈਮ ਨਹੀਂ, ਫਿਰ ਵੀ ਕੋਈ ਅਦਰ ਸਟੇਟ ਦਾ ਬੰਦਾ ਹੈਗਾ ਤੇ ਇੱਕ ਜਾਂ ਹੋਰ ਵੀ ਕੋਈ ਰਿਪੇਅਰ ਚਾਹੀਦਾ, ਸੌਰੀ ਪਾਰਟਸ ਚਾਹੀਦਾ ਹਨਾ, ਤੇ ਆਹ ਤੁਸੀਂ ਨੰਬਰ ਨੋਟ ਕਰ ਲਿਓ ਵੀ ਮੇਰਾ ਵੀ ਡਰਾਈਵਰਾਂ ਦੇ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰ ਦਿਓ।
ਬਿਲਕੁਲ, ਬਾਈ ਜੀ। ਪਰਮਾਤਮਾ ਨਾ ਕਰੇ ਕਿਸੇ ਦਾ ਕੋਈ ਨਫਾ ਨੁਕਸਾਨ ਹੁੰਦਾਗਾ, ਤਾਂ ਇੱਕ ਵਾਰੀ ਮੈਂ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਇੱਕ ਵਾਰੀ ਸਾਨੂੰ ਫੋਨ ਜ਼ਰੂਰ ਕਰ ਲਓ।
ਹਾਂ ਹਾਂ,
ਗੱਡੀ ਤੁਹਾਡੀ ਮਰਜ਼ੀ ਹੈ, ਜਿੱਥੇ ਤੁਸੀਂ ਕਰਾਉਣੀ ਹੈ, ਤੁਸੀਂ ਪੈਸੇ ਲਾਉਣੇ ਆ, ਤੁਸੀਂ
ਫਾਇਦੇ ਬੜੇ ਹੋਣਗੇ, ਕਿਉਂਕਿ ਦੱਸਣਗੇ ਫੋਨ ਕਰੇ ਤੁਹਾਡਾ ਐਕਸੀਡੈਂਟ ਕਿੱਦਾਂ ਦਾ, ਕਿੰਨਾ ਕੁ ਨੁਕਸਾਨ ਆ, ਫਾਇਦੇ ਬੜੇ ਹੋਣਗੇ। ਕਰਾ ਜਿੱਥੋਂ ਮਰਜ਼ੀ ਲਓ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ।
ਮੌਕੇ ਤੇ ਬਾਈ ਜੀ ਬਹੁਤ ਕੁਝ ਹੁੰਦਾ, ਮੌਕੇ ਤੇ ਫੋਟੋਆਂ ਕਰਾਉਣੀਆਂ, ਕਈ ਬੰਦੇ ਵੀਰਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੌਕੇ ਤੇ ਕੀ ਕਾਗਜ਼ ਚਾਹੀਦਾ, ਕੀ ਗੱਲਬਾਤ ਹੈਗੀ। ਇਸ ਕਰਕੇ ਅਸੀਂ ਕਹਿੰਦੇ ਵੀ ਇੱਕ ਵਾਰੀ ਫੋਨ ਕਰ ਲਓ, ਕੰਮ ਤੁਹਾਨੂੰ ਜਿੱਥੇ ਤੁਹਾਡੀ ਤਸੱਲੀ ਆ, ਮਨ ਨੂੰ ਤਸੱਲੀ ਆ, ਉੱਥੇ ਕਰਾ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਉੱਥੇ ਕਰਾ ਲਿਓ। ਲੈ ਮੇਰਾ ਵੀਰ, ਜਿੰਨੇ ਡਰਾਈਵਰ ਵੀਰਾਂ ਦੇ।